ਸ਼ਾਮ ਦਾ ਵੇਲਾ ਸੀ। ਪੰਜਾਬ ਦੇ ਇੱਕ ਛੋਟੇ ਜਿਹੇ ਪਿੰਡ ਦੇ ਵਿੱਚ ਤੰਗ ਗਲੀਆਂ ਵਿੱਚ ਬਿਲਕੁਲ ਸੁੰਨਸਾਨ ਸੀ। ਹਵਾ ਵਿੱਚ ਠੰਡੀ ਠਾਰ ਸੀ ਅਤੇ ਸੂਰਜ ਦੀ ਆਖਰੀ ਕਿਰਨ ਵੀ ਧੁੰਦਲੀ ਹੋ ਰਹੀ ਸੀ। ਗਲੀਆਂ ਦੇ ਕੋਨਿਆਂ ਤੇ ਖੜੇ ਪਿੱਪਲ ਦੇ ਰੁੱਖਾਂ ਦੀਆਂ ਪੱਤੀਆਂ ਹੌਲੀ-ਹੌਲੀ ਹਿੱਲ ਰਹੀਆਂ ਸਨ, ਜਿਵੇਂ ਕੋਈ ਰਾਜ਼ ਸੁਣਾਉਣ ਦੀ ਕੋਸ਼ਿਸ਼ ਕਰ ਰਹੀਆਂ ਹੋਣ। ਇਸ ਸੁੰਨਸਾਨ ਵਾਤਾਵਰਣ ਵਿੱਚ ਇੱਕ ਨੌਜਵਾਨ, ਜਿਸ ਦੇ ਚਿਹਰੇ ਤੇ ਚਿੰਤਾ ਅਤੇ ਉਤਸੁਕਤਾ ਦੀਆਂ ਲਕੀਰਾਂ ਸਾਫ਼ ਦਿਸ ਰਹੀਆਂ ਸਨ, ਹੌਲੀ-ਹੌਲੀ ਪਿੰਡ ਦੀਆਂ ਗਲੀਆਂ ਵਿੱਚ ਤੁਰਿਆ ਜਾ ਰਿਹਾ ਸੀ। ਉਸ ਦੇ ਹੱਥ ਵਿੱਚ ਇੱਕ ਪੁਰਾਣੀ ਫੋਟੋ ਸੀ, ਜਿਸ ਵਿੱਚ ਇੱਕ ਮੁਸਕਰਾਉਂਦਾ ਹੋਇਆ ਸ਼ਖਸ ਦਿਖਾਈ ਦੇ ਰਿਹਾ ਸੀ ਤੇ ਉਹ ਸ਼ਖਸ ਸੀ ਮਾਸਟਰ ਚਰਨਦਾਸ। ਮਾਸਟਰ ਚਰਨਦਾਸ ਕਿੱਥੇ ਮਿਲੇਗਾ? ਨੌਜਵਾਨ ਨੇ ਇੱਕ ਬਜ਼ੁਰਗ ਔਰਤ ਨੂੰ, ਜੋ ਆਪਣੇ ਘਰ ਦੇ ਬੂਹੇ ਅੱਗੇ ਬੈਠੀ ਸੀ, ਉਸ ਨੂੰ ਪੁੱਛਿਆ। ਔਰਤ ਨੇ ਉਸ ਵੱਲ ਅਜੀਬ ਨਜ਼ਰ ਨਾਲ ਦੇਖਿਆ ਅਤੇ ਹੌਲੀ ਜਿਹੀ ਆਵਾਜ਼ ਵਿੱਚ ਕਿਹਾ, "ਚਰਨਦਾਸ? ਉਹ ਤਾਂ ਪਾਗਲ ਹੋ ਚੁੱਕਿਆ ਹੈ, ਕਿਸੇ ਰੂੜੀ ਤੇ ਡਿੱਗਿਆ ਪਿਆ ਹੋਵੇਗਾ।" ਨੌਜਵਾਨ ਦੇ ਦਿਲ ਵਿੱਚ ਇੱਕ ਸੀਸ ਜਿਹੀ ਉੱਠੀ। ਉਹ ਚੁੱਪਚਾਪ ਅੱਗੇ ਵਧਿਆ, ਪਰ ਉਸ ਦੇ ਮਨ ਵਿੱਚ ਸਵਾਲਾਂ ਦਾ ਤੂਫਾਨ ਉੱਠ ਰਿਹਾ ਸੀ। ਮਾਸਟਰ ਚਰਨਦਾਸ, ਜਿਸ ਦੀ ਇੱਕ ਸਮੇਂ ਪਿੰਡ ਵਿੱਚ ਇੱਜ਼ਤ ਸੀ, ਜਿਸ ਦੀਆਂ ਗੱਲਾਂ ਸੁਣ ਕੇ ਲੋਕ ਸਿੱਖਿਆ ਲੈਂਦੇ ਸਨ, ਅੱਜ ਰੂੜੀਆਂ ਤੇ ਡਿੱਗਿਆ ਪਿਆ ਹੈ। ਉਹ ਹੌਲੀ-ਹੌਲੀ ਪਿੰਡ ਦੀਆਂ ਗਲੀਆਂ ਵਿੱਚੋਂ ਲੰਘਦਾ ਹੋਇਆ ਇੱਕ ਪੁਰਾਣੇ ਜਰਜਰ ਹੋ ਚੁੱਕੇ ਮਕਾਨ ਦੇ ਸਾਹਮਣੇ ਪਹੁੰਚਦਾ ਹੈ। ਮਕਾਨ ਦਾ ਗੇਟ ਜੰਗ ਨਾਲ ਭਰਿਆ ਹੋਇਆ ਸੀ। ਉਸਨੇ ਹੌਲੀ-ਹੌਲੀ ਗੇਟ ਨੂੰ ਧੱਕਾ ਦਿੱਤਾ। ਅੰਦਰ ਦਾ ਨਜ਼ਾਰਾ ਦੇਖ ਕੇ ਉਸ ਦਾ ਦਿਲ ਧਸਕ ਗਿਆ। ਵਿਹੜੇ ਵਿੱਚ ਜਗ੍ਹਾ-ਜਗ੍ਹਾ ਭੰਗ ਦੇ ਬੂਟੇ ਉੱਗੇ ਪਏ ਸੀ। ਗੰਦਗੀ ਦੀ ਬਦਬੂ ਹਵਾ ਵਿੱਚ ਘੁਲੀ ਹੋਈ ਸੀ। ਮਕਾਨ ਦੀਆਂ ਕੰਧਾਂ ਤੇ ਜੋ ਕਿ ਧੱਬੇ ਲੱਗੇ ਪਏ ਸੀ ਅਤੇ ਉੱਥੇ ਇੱਕ ਕੋਨੇ ਵਿੱਚ ਫਟੇ ਪੁਰਾਣੇ ਕੱਪੜਿਆਂ ਵਿੱਚ ਇੱਕ ਸ਼ਖਸ ਖੜਾ ਸੀ। ਉਸ ਦੇ ਵਾਲ ਉਲਝੇ ਹੋਏ ਸੀ, ਚਿਹਰੇ ਤੇ ਮੈਲ ਦੀਆਂ ਪਰਤਾਂ ਅਤੇ ਅੱਖਾਂ ਦੇ ਵਿੱਚ ਇੱਕ ਅਜੀਬ ਜਿਹੀ ਸੁੰਨ ਸੀ। ਨੌਜਵਾਨ ਨੇ ਹੌਲੀ ਜਿਹੀ ਆਪਣੀ ਜੇਬ ਵਿੱਚੋਂ ਇੱਕ ਫੋਟੋ ਕੱਢੀ ਅਤੇ ਉਸ ਸ਼ਖਸ ਦੇ ਚਿਹਰੇ ਦੇ ਨਾਲ ਮਿਲਾਈ। ਚਿਹਰਾ, ਹਾਂ, ਉਹੀ ਸੀ, ਮਾਸਟਰ ਚਰਨਦਾਸ। ਨੌਜਵਾਨ ਦੇ ਪੈਰੀਂ ਨੀਂਹ ਖੜਕ ਗਈ। ਉਹ ਚਰਨਦਾਸ ਦੇ ਸਾਹਮਣੇ ਝੁਕਿਆ ਅਤੇ ਉਸ ਦੇ ਪੈਰ ਛੂਹਣ ਦੇ ਲਈ ਅੱਗੇ ਵਧਿਆ, ਪਰ ਚਰਨਦਾਸ ਦੀਆਂ ਅੱਖਾਂ ਦੇ ਵਿੱਚ ਕੋਈ ਵੀ ਪਹਿਚਾਣ ਨਹੀਂ ਸੀ। ਉਸ ਦਾ ਦਿਮਾਗ ਜਿਵੇਂ ਸੁੰਨ ਹੋ ਚੁੱਕਿਆ ਸੀ। ਨੌਜਵਾਨ ਦੀਆਂ ਅੱਖਾਂ ਵਿੱਚੋਂ ਅੱਥਰੂ ਵਹਿਣ ਲੱਗੇ। ਉਹ ਭੁੱਬਾਂ ਮਾਰ ਕੇ ਰੋਣ ਲੱਗਿਆ, "ਇਹ ਕੀ ਹੋ ਗਿਆ ਮਾਸਟਰ ਜੀ? ਤੁਸੀਂ ਇੱਥੇ ਕਿਵੇਂ?" ਹੁਣ ਤੁਹਾਡੇ ਵੀ ਮਨ ਦੇ ਵਿੱਚ ਸਵਾਲ ਉੱਠਦਾ ਹੋਵੇਗਾ ਕਿ ਆਖਰਕਾਰ ਮਾਸਟਰ ਚਰਨਦਾਸ ਨੂੰ ਅਜਿਹਾ ਕੀ ਹੋਇਆ ਜੋ ਉਸ ਦੇ ਅੱਜ ਇਹ ਹਾਲਾਤ ਹੋ ਗਏ ਨੇ। ਜੀ ਹਾਂ, ਬਣੇ ਰਹੋ ਵੀਡੀਓ ਦੇ ਅੰਤ ਤੱਕ, ਕੱਲੀ ਕੱਲੀ ਗੱਲ ਤੋਂ ਤੁਹਾਨੂੰ ਰੂਬਰੂ ਕਰਾਉਂਦੇ ਹਾਂ। ਜੇਕਰ ਤੁਸੀਂ ਸਾਡੇ ਚੈਨਲ ਦੇ ਉੱਪਰ ਨਵੇਂ ਹੋ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਨਾਲ ਲੱਗਦੇ ਬੈਲ ਆਈਕਨ ਨੂੰ ਦਬਾ ਦਿਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ ਬੜੀ ਆਸਾਨੀ ਨਾਲ ਤੁਹਾਡੇ ਤੱਕ ਪਹੁੰਚ ਜਾਵੇ ਤੇ ਨਾਲ ਦੀ ਨਾਲ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ ਤਾਂ ਜੋ ਇਦਾਂ ਦੀ ਜਾਣਕਾਰੀ ਹੈ ਇਸ ਤੋਂ ਕੋਈ ਵਾਂਝਾ ਨਾ ਰਹਿ ਜਾਵੇ। ਜ਼ਿਆਦਾ ਦੇਰ ਨਾ ਲੈਂਦੇ ਹੋਏ ਗੱਲ ਕਰਦੇ ਹਾਂ ਅੱਜ ਦੇ ਇਸ ਵਿਸ਼ੇ ਦੇ ਉੱਪਰ। ਚਰਨਦਾਸ ਦਾ ਜਨਮ ਪੰਜਾਬ ਦੇ ਮਾਝੇ ਦੇ ਇੱਕ ਛੋਟੇ ਜਿਹੇ ਪਿੰਡ ਸਰਹਾਲੀ ਵਿੱਚ ਹੋਇਆ। ਉਸ ਦੇ ਪਿਤਾ ਸਰਦਾਰ ਮਹਿੰਦਰ ਸਿੰਘ ਪਿੰਡ ਦੇ ਇੱਕ ਸਧਾਰਨ ਕਿਸਾਨ ਸਨ, ਜਿਨ੍ਹਾਂ ਦੀ ਜ਼ਿੰਦਗੀ ਖੇਤਾਂ ਵਿੱਚ ਬੀਤਦੀ। ਉਸ ਦੀ ਮਾਂ ਬੀਬੀ ਹਰਬੰਸ ਕੌਰ ਇੱਕ ਧਾਰਮਿਕ ਅਤੇ ਸੰਜਮੀ ਔਰਤ ਸੀ, ਜੋ ਹਰ ਸਵੇਰੇ ਗੁਰਦੁਆਰੇ ਜਾ ਕੇ ਅਰਦਾਸ ਕਰਦੀ ਅਤੇ ਘਰ ਵਿੱਚ ਬੱਚਿਆਂ ਨੂੰ ਸਿੱਖਿਆ ਅਤੇ ਸੰਸਕਾਰਾਂ ਦੀ ਮਹੱਤਤਾ ਸਮਝਾਉਂਦੀ। ਚਰਨਦਾਸ ਆਪਣੇ ਤਿੰਨ ਭੈਣ ਭਰਾਵਾਂ ਵਿੱਚੋਂ ਸਭ ਤੋਂ ਵੱਡਾ ਸੀ।
ਬਚਪਨ ਤੋਂ ਹੀ ਉਹ ਹੁਸ਼ਿਆਰ ਅਤੇ ਮਿਹਨਤੀ ਸੀ। ਪਿੰਡ ਦੇ ਸਰਕਾਰੀ ਸਕੂਲ ਵਿੱਚ ਪੜ੍ਹਦਿਆਂ ਹੀ ਉਸਨੇ ਅਧਿਆਪਕਾਂ ਦਾ ਦਿਲ ਜਿੱਤ ਲਿਆ ਸੀ। ਚਰਨਦਾਸ ਦੀ ਸਿੱਖਿਆ ਪੂਰੀ ਹੋਣ ਤੋਂ ਬਾਅਦ ਉਸਨੇ ਪੰਜਾਬ ਸਰਕਾਰ ਦੇ ਸਿੱਖਿਆ ਵਿਭਾਗ ਵਿੱਚ ਕਲਰਕ ਦੀ ਨੌਕਰੀ ਹਾਸਲ ਕਰ ਲਈ। ਪਹਿਲਾਂ ਉਸ ਦੀ ਨਿਯੁਕਤੀ ਅੰਮ੍ਰਿਤਸਰ ਦੇ ਇੱਕ ਸਰਕਾਰੀ ਸਕੂਲ ਵਿੱਚ ਹੋਈ, ਫਿਰ ਤਰਨਤਾਰਨ ਦੇ ਜ਼ਿਲ੍ਹਾ ਸਿੱਖਿਆ ਦਫ਼ਤਰ ਵਿੱਚ ਉਸ ਦੀ ਤਬਦੀਲੀ ਹੋ ਗਈ। ਆਖਰਕਾਰ ਉਸ ਨੂੰ ਜਲੰਧਰ ਦੇ ਇੱਕ ਸਕੂਲ ਵਿੱਚ ਸਥਾਈ ਨੌਕਰੀ ਮਿਲ ਗਈ। ਇਸ ਦੌਰਾਨ ਚਰਨਦਾਸ ਦੀ ਸ਼ਾਦੀ ਜੋ ਹੈ ਨੇੜਲੇ ਪਿੰਡ ਦੀ ਇੱਕ ਸਧਾਰਨ ਅਤੇ ਸੁਸ਼ੀਲ ਕੁੜੀ ਸੁਰਿੰਦਰ ਕੌਰ ਦੇ ਨਾਲ ਹੋਈ। ਸੁਰਿੰਦਰ ਕੌਰ ਨੇ ਘਰ ਨੂੰ ਸੰਭਾਲਿਆ ਅਤੇ ਚਰਨਦਾਸ ਦੀ ਹਰ ਕਦਮ ਤੇ ਸਾਥ ਦਿੱਤਾ। ਉਹਨਾਂ ਦਾ ਇੱਕੋ ਇੱਕ ਪੁੱਤਰ ਗੁਰਪ੍ਰੀਤ ਸਿੰਘ ਉਸਨੇ ਜਨਮ ਲਿਆ। ਗੁਰਪ੍ਰੀਤ ਸਿੰਘ ਵੀ ਆਪਣੇ ਪਿਤਾ ਦੇ ਵਾਂਗ ਹੁਸ਼ਿਆਰ ਸੀ। ਸਕੂਲ ਦੇ ਵਿੱਚ ਸਾਰੇ ਹੀ ਟੀਚਰ ਸਾਹਿਬਾਨ ਉਸ ਦੀ ਤਾਰੀਫ ਕਰਦੇ ਸੀ ਕਿ ਇਹ ਬੱਚਾ ਵੀ ਆਪਣੇ ਪਿਤਾ ਦੇ ਵਾਂਗ ਨਾਮ ਰੋਸ਼ਨ ਕਰੇਗਾ ਅਤੇ ਆਪਣੇ ਪਿਤਾ ਦੇ ਵਾਂਗੂ ਇੱਕ ਮੁਕਾਮ ਹਾਸਲ ਕਰੇਗਾ, ਕਿਉਂਕਿ ਜੋ ਮਾਸਟਰ ਚਰਨਦਾਸ ਹੈ ਉਸ ਦਾ ਜੋ ਨਾਮ ਹੈ ਨੇੜੇ ਤੇੜੇ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਸੀ। ਹਰ ਕੋਈ ਉਸ ਦੀ ਇੱਜ਼ਤ ਕਰਦਾ ਸੀ, ਹਰ ਕੋਈ ਉਸ ਦੀ ਕਦਰ ਕਰਦਾ ਸੀ। ਐਸੇ ਦੌਰਾਨ ਹੀ ਜੋ ਚਰਨਦਾਸ ਹੈ ਉਸ ਦੇ ਨਾਲ ਇੱਕ ਹੋਰ ਭਾਣਾ ਵਾਪਰ ਗਿਆ, ਜਦੋਂ ਉਸ ਦੀ ਸੁਖੀ ਵਸਦੀ ਜ਼ਿੰਦਗੀ ਦੇ ਵਿੱਚ ਇੱਕਦਮ ਤੂਫਾਨ ਆ ਗਿਆ। ਉਸ ਦੀ ਧਰਮ ਪਤਨੀ ਸੁਰਿੰਦਰ ਕੌਰ ਜੋ ਕਿ ਇੱਕ ਭਿਆਨਕ ਬਿਮਾਰੀ ਦਾ ਸ਼ਿਕਾਰ ਹੋ ਗਈ। ਉਸਨੇ ਬਹੁਤ ਇਲਾਜ ਕਰਵਾਇਆ ਜਗ੍ਹਾ ਜਗ੍ਹਾ ਵੱਡੇ ਵੱਡੇ ਹਸਪਤਾਲਾਂ ਦੇ ਵਿੱਚ, ਪਰ ਕਿਤੋਂ ਵੀ ਇਲਾਜ ਸੰਭਵ ਨਾ ਹੋ ਸਕਿਆ। ਅਤੇ ਉਸ ਤੋਂ ਬਾਅਦ ਕੀ ਹੋਇਆ ਕਿ ਉਸ ਦੀ ਪਤਨੀ ਸੁਰਿੰਦਰ ਕੌਰ ਜੋ ਆਪਣੇ ਸਵਾਸਾਂ ਦੀ ਪੂੰਜੀ ਨੂੰ ਪੂਰਾ ਕਰਦੇ ਹੋਏ ਇਸ ਸੰਸਾਰ ਨੂੰ ਅਲਵਿਦਾ ਕਹਿ ਗਈ। ਪਿੱਛੇ ਸੁਰਿੰਦਰ ਸਿੰਘ ਅਤੇ ਉਸ ਦਾ ਬੇਟਾ ਗੁਰਪ੍ਰੀਤ ਸਿੰਘ ਜੋ ਦੋਨੋਂ ਰਹਿ ਗਏ। ਗੁਰਪ੍ਰੀਤ ਸਿੰਘ ਜੋ ਕਿ ਪੜ੍ਹਾਈ ਵਿੱਚ ਠੀਕ ਸੀ, ਉਹ ਬਿਲਕੁਲ ਟੁੱਟ ਚੁੱਕਿਆ ਸੀ, ਕਿਉਂਕਿ ਉਸ ਦੀ ਮਾਂ ਉਸ ਨੂੰ ਛੱਡ ਕੇ ਜਾ ਚੁੱਕੀ ਸੀ। ਕਿਉਂਕਿ ਜਦੋਂ ਕਿਸੇ ਦੀ ਮਾਂ ਇਸ ਦੁਨੀਆ ਤੋਂ ਰੁਖਸਤ ਹੋ ਜਾਵੇ ਤਾਂ ਉਦੋਂ ਇਨਸਾਨ ਨੂੰ ਇੱਕ ਵਾਰੀ ਆਪਣੀ ਦੁਨੀਆ ਖਤਮ ਹੋਈ ਲੱਗਦੀ ਹੈ। ਹੁਣ ਜਲੰਧਰ ਦੀ ਇੱਕ ਫੈਕਟਰੀ ਦੇ ਵਿੱਚ ਉਸ ਨੂੰ ਨੌਕਰੀ ਮਿਲ ਗਈ। ਹੁਣ ਆਪਾਂ ਗੱਲ ਕਰਦੇ ਹਾਂ ਗੁਰਪ੍ਰੀਤ ਸਿੰਘ, ਉਸ ਦੀ ਸ਼ਾਦੀ ਵੀ ਕਰ ਦਿੱਤੀ, ਉਸ ਦੇ ਦੋ ਬੱਚੇ ਵੀ ਹੋਏ, ਅਮਨਦੀਪ ਅਤੇ ਸਿਮਰਨ। ਪਰਿਵਾਰ ਸੁਖੀ ਸੀ, ਪਰ ਚਰਨਦਾਸ ਦੀ ਇੱਜ਼ਤ ਬਹੁਤ ਸੀ। ਗੁਰਪ੍ਰੀਤ ਸਿੰਘ ਦੀ ਬਹੂ ਅਤੇ ਉਸ ਦੇ ਜੋ ਬੱਚੇ ਬਹੁਤ ਜ਼ਿਆਦਾ ਇੱਜ਼ਤ ਕਰਦੇ ਸੀ ਚਰਨਦਾਸ, ਕਿਉਂਕਿ ਚਰਨਦਾਸ ਇੱਕ ਨਾਮ ਪਿੰਡ ਦੇ ਵਿੱਚ ਇੱਕ ਬਹੁਤ ਹੀ ਇੱਜ਼ਤ ਅਤੇ ਸਨਮਾਨ ਦੇ ਨਾਲ ਲਿਆ ਜਾਂਦਾ ਸੀ ਅਤੇ ਹਰ ਕੋਈ ਉਸ ਦੀ ਸਲਾਹ ਲੈਂਦਾ ਸੀ। ਪਿੰਡ ਦੇ ਵਿੱਚ ਕੋਈ ਵੀ ਵੱਡੇ ਵਡੇਰਿਆਂ ਦਾ ਕੰਮ ਹੁੰਦਾ ਸੀ ਤਾਂ ਚਰਨਦਾਸ ਨੂੰ ਪਹਿਲਾਂ ਬੁਲਾਇਆ ਜਾਂਦਾ ਸੀ। ਇੰਨੇ ਵਿੱਚ ਚਰਨਦਾਸ ਜੋ ਹੈ ਆਪਣੀ ਨੌਕਰੀ ਤੋਂ ਰਿਟਾਇਰ ਹੋ ਜਾਂਦਾ ਹੈ। ਰਿਟਾਇਰ ਹੋਣ ਤੋਂ ਬਾਅਦ ਉਸਨੇ ਸੋਚਿਆ ਕਿ ਜ਼ਿੰਦਗੀ ਤਾਂ ਹੁਣ ਸੁਖਮਈ ਹੈ, ਪਰ ਉਸਦੇ ਮਨ ਦੇ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸਨੇ ਕਿਹਾ ਕਿ ਮੈਂ ਰਿਟਾਇਰਮੈਂਟ ਹੋ ਗਈ ਹੈ, ਪਰ ਮੇਰਾ ਸਰੀਰ ਠੀਕ ਪਿਆ ਹੈ, ਹਜੇ ਮੇਰੀ 60 ਸਾਲ ਦੀ ਉਮਰ ਹੈ, ਮੈਂ ਘਰੇ ਵਿਹਲਾ ਬੈਠ ਕੇ ਵੀ ਕੀ ਕਰਾਂਗਾ, ਕਿਉਂ ਨਾ ਮੈਂ ਦੁਬਈ ਚਲਿਆ ਜਾਵਾਂ। ਪਰ ਉਸ ਨੂੰ ਇਹ ਕੀ ਪਤਾ ਸੀ ਕਿ ਦੁਬਈ ਜਾਣਾ ਤਾਂ ਰਸਤੇ ਦੇ ਵਿੱਚ ਉਸ ਨੂੰ ਉਸ ਦੀ ਜ਼ਿੰਦਗੀ ਨੂੰ ਹੀ ਤਬਾਹ ਕਰ ਦੇਵੇਗਾ। ਇੱਦਾਂ ਦਾ ਪਲ ਉਸ ਦੀ ਜ਼ਿੰਦਗੀ ਵਿੱਚ ਆਉਣ ਵਾਲਾ ਹੈ, ਕਿਉਂਕਿ ਜ਼ਿੰਦਗੀ ਤਾਂ ਉਸਦੀ ਸੁਖਮਈ ਚੱਲ ਰਹੀ ਸੀ। ਇਹ ਸੁਖਮਈ ਜ਼ਿੰਦਗੀ ਦੇ ਉੱਪਰ ਹੁਣ ਇਸ ਵਕਤ ਨਜ਼ਰ ਲੱਗਣ ਵਾਲੀ ਸੀ। ਉਹ ਨਜ਼ਰ ਕੀ ਲੱਗਣ ਵਾਲੀ ਸੀ, ਤੁਸੀਂ ਆਪ ਇਸ ਵਿੱਚ ਸੁਣੋ। ਚਰਨਦਾਸ ਦੀ ਜ਼ਿੰਦਗੀ ਸੁਖਮਈ ਸੀ, ਪਰ ਉਸ ਦੇ ਮਨ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਸੀ। ਉਸ ਨੇ ਸੁਣਿਆ ਸੀ ਕਿ ਦੁਬਈ ਵਿੱਚ ਨੌਕਰੀ ਦੀਆਂ ਬਹੁਤ ਸੰਭਾਵਨਾ ਹਨ, ਉੱਥੇ ਜਾ ਕੇ ਉਹ ਆਪਣੇ ਪਰਿਵਾਰ ਲਈ ਹੋਰ ਸੁੱਖ ਸੁਵਿਧਾਵਾਂ ਜੁਟਾ ਸਕਦਾ ਹੈ। ਉਸ ਨੇ ਸੁਪਨਾ ਸੁਰਿੰਦਰ ਕੌਰ ਦੇ ਨਾਲ ਸਾਂਝਾ ਕੀਤਾ ਸੀ ਕਿਸੇ ਵਕਤ, ਪਰ ਹੁਣ ਸੁਰਿੰਦਰ ਕੌਰ ਨਹੀਂ ਰਹੀ। ਪਰ ਉਸਨੇ ਚਰਨਦਾਸ ਨੂੰ ਸਮਝਾਉਣ ਦੀ ਕੋਸ਼ਿਸ਼ ਵੀ ਕੀਤੀ ਸੀ ਕਿ ਆਪਾਂ ਇੱਥੇ ਸੁਖੀ ਹਾਂ, ਪਰ ਚਰਨਦਾਸ ਉਦੋਂ ਮੰਨਿਆ ਨਹੀਂ ਸੀ। ਪਰ ਹੁਣ ਸੁਰਿੰਦਰ ਕੌਰ ਇਸ ਦੁਨੀਆ ਤੋਂ ਜਾ ਚੁੱਕੀ ਹੈ। ਹੁਣ ਉਸਨੇ ਸੋਚਿਆ ਕਿ ਮੈਂ ਇੱਥੇ ਇਕੱਲਾ ਹੀ ਕੀ ਕਰਾਂਗਾ, ਉੱਥੇ ਜਾ ਕੇ ਕੁਝ ਹੋਰ ਪੈਸੇ ਕਮਾ ਲਵਾਂਗੇ, ਜਿਸ ਦੇ ਨਾਲ ਜੋ ਘਰ ਦੇ ਹਾਲਾਤ ਹੈ ਥੋੜ੍ਹੇ ਹੋਰ ਵਧੀਆ ਹੋ ਜਾਣਗੇ, ਹੋਰ ਸੁੱਖ ਸੁਵਿਧਾਵਾਂ ਬੱਚਿਆਂ ਨੂੰ, ਪੋਤਿਆਂ ਨੂੰ ਮਿਲ ਜਾਣਗੀਆਂ। ਇੱਥੇ ਇੱਕ ਹੋਰ ਹੈ ਕਿ ਇਨਸਾਨ ਜੋ ਹੈ ਨਾ, ਸਾਰੀ ਉਮਰ ਪੈਸਾ ਪੈਸਾ ਕਰਦਾ ਰਹਿੰਦਾ ਹੈ, ਸੁੱਖ ਸੁਵਿਧਾਵਾਂ ਹੀ ਭਾਲਦਾ ਰਹਿੰਦਾ ਹੈ ਕਿ ਮੈਂ ਇਹ ਕਰਦਾ, ਮੈਂ ਵਾਹ ਕਰਦਾ, ਮੈਂ ਬੱਚਿਆਂ ਵਾਸਤੇ ਇੰਨਾ ਸਭ ਕੁਝ ਕਰਦਾ, ਪਰ ਇਹ ਕਰਦਾ ਕਰਦਾ ਇੱਕ ਕੋਹਲੂ ਦਾ ਵੈਲ ਬਣ ਜਾਂਦਾ ਹੈ। ਇਨਸਾਨ ਆਪਣੇ ਵਾਸਤੇ ਕੁਝ ਨਹੀਂ ਕਰ ਪਾਉਂਦਾ, ਆਪਣੇ ਆਪ ਨੂੰ ਖਤਮ ਕਰ ਲੈਂਦਾ ਹੈ ਤੇ ਕੱਲ੍ਹ ਨੂੰ ਉਹੀ ਬੱਚੇ ਉਸ ਤੋਂ ਮੂੰਹ ਮੋੜ ਲੈਂਦੇ ਜਿਨ੍ਹਾਂ ਖਾਤਰ ਉਹ ਭੱਜਦਾ ਫਿਰਦਾ। ਇੱਕ ਦਿਨ ਉਸਨੇ ਆਪਣੀ ਸਾਰੀ ਜਮ੍ਹਾਂ ਪੂੰਜੀ, ਕੁਝ ਲੱਖ ਰੁਪਏ ਸੀ, ਨਾਲ ਲਿਆ ਅਤੇ ਮੁੰਬਈ ਪਹੁੰਚ ਜਾਂਦਾ ਹੈ, ਜਿੱਥੋਂ ਉਸ ਨੂੰ ਦੁਬਈ ਦੀ ਫਲਾਈਟ ਲੈਣੀ ਸੀ। ਮੁੰਬਈ ਪਹੁੰਚਣ ਤੇ ਉਹ ਸ਼ਹਿਰ ਦੀ ਚਮਕ ਦਮਕ ਵਿੱਚ ਖੋ ਗਿਆ। ਉਸ ਨੂੰ ਛਤਰਪਤੀ ਸ਼ਿਵਾਜੀ ਮਹਾਰਾਜ, ਗੇਟਵੇ ਆਫ ਇੰਡੀਆ ਅਤੇ ਮਰੀਨ ਡਰਾਈਵ ਵਰਗੀਆਂ ਜਗ੍ਹਾਵਾਂ ਦਾ ਦੌਰਾ ਕੀਤਾ। ਪਰ ਇੱਕ ਸ਼ਾਮ ਜਦੋਂ ਇੱਕ ਰੈਸਟੋਰੈਂਟ ਵਿੱਚ ਖਾਣਾ ਖਾ ਰਿਹਾ ਸੀ ਤੇ ਕੁਝ ਠੱਗਾਂ ਨੇ ਉਸ ਨੂੰ ਘੇਰ ਲਿਆ ਅਤੇ ਉਸ ਨੂੰ ਇੱਕ ਨਸ਼ੀਲੀ ਚੀਜ਼ ਪਿਲਾ ਦਿੱਤੀ। ਜਦੋਂ ਉਸ ਨੂੰ ਹੋਸ਼ ਆਈ ਤਾਂ ਇੱਕ ਸੁੰਨਸਾਨ ਸੜਕ ਤੇ ਨੰਗਾ ਪਿਆ ਸੀ। ਉਸ ਦੀ ਜਮ੍ਹਾਂ ਪੂੰਜੀ, ਕੱਪੜੇ, ਸਾਰਾ ਸਮਾਨ ਗਾਇਬ ਸੀ। ਲੋਕ ਉਸ ਨੂੰ ਹੱਸਦੇ ਅਤੇ ਤਾਨੇ ਮਾਰਦੇ ਸਨ। ਚਰਨਦਾਸ ਦੀ ਮਾਨਸਿਕ ਹਾਲਾਤ ਇੱਕ ਸਦਮੇ ਨੂੰ ਨਾ ਸਹਿਣ ਸਕੀ। ਉਸ ਦਾ ਦਿਮਾਗ ਜਿਵੇਂ ਸੁੰਨ ਹੋ ਗਿਆ। ਉਸ ਨੇ ਇੱਕ ਆਟੋ ਵਿੱਚ ਬੈਠਣ ਦੀ ਕੋਸ਼ਿਸ਼ ਕੀਤੀ, ਪਰ ਆਟੋ ਵਾਲੇ ਨੇ ਉਸ ਨੂੰ ਇਸ ਹਾਲਤ ਦਾ ਫਾਇਦਾ ਉਠਾਇਆ। ਉਸ ਨੇ ਚਰਨਦਾਸ ਨੂੰ ਸ਼ਹਿਰ ਦੇ ਇੱਕ ਸੁੰਨਸਾਨ ਇਲਾਕੇ ਵਿੱਚ ਛੱਡ ਦਿੱਤਾ। ਉਸ ਦੇ ਪਾਸ ਬਚਿਆ ਕੁਝ ਵੀ ਨਹੀਂ ਸੀ। ਜੋ ਕੁਝ ਵੀ ਸੀ, ਉਹ ਸਾਰਾ ਕੁਝ ਉਹ ਠੱਗ ਉਸ ਤੋਂ ਖੋਹ ਕੇ ਲੈ ਗਏ ਸੀ। ਚਰਨਦਾਸ ਮੁੰਬਈ ਦੀਆਂ ਸੜਕਾਂ ਤੇ ਭਟਕਦਾ ਰਹਿੰਦਾ। ਉਸ ਦੀ ਦਿਮਾਗੀ ਹਾਲਾਤ ਇੰਨੀ ਖਰਾਬ ਹੋ ਚੁੱਕੀ ਸੀ ਕਿ ਉਸ ਨੂੰ ਆਪਣਾ ਨਾਂ ਵੀ ਯਾਦ ਨਹੀਂ ਸੀ। ਇੱਕ ਦਿਨ ਮੁੰਬਈ ਦੇ ਛਤਰਪਤੀ ਸ਼ਿਵਾਜੀ ਮਹਾਰਾਜ ਟਰਮੀਨਸ ਤੇ ਪਿੰਡ ਦਾ ਇੱਕ ਫੌਜੀ ਜਵਾਨ ਹਰਪ੍ਰੀਤ ਸਿੰਘ ਉਹ ਚਰਨਦਾਸ ਨੂੰ ਦੇਖ ਲੈਂਦਾ ਹੈ। ਹਰਪ੍ਰੀਤ ਸਿੰਘ ਉਸੇ ਹੀ ਪਿੰਡ ਦਾ ਹੀ ਸੀ ਅਤੇ ਚਰਨਦਾਸ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਉਸ ਨੇ ਚਰਨਦਾਸ ਦੀ ਹਾਲਾਤ ਦੇਖ ਕੇ ਪਿੰਡ ਦੇ ਸਰਪੰਚ ਨੂੰ ਸੂਚਿਤ ਕੀਤਾ। ਪਿੰਡ ਵਾਲਿਆਂ ਨੇ ਤੁਰੰਤ ਮੁੰਬਈ ਪਹੁੰਚ ਕੇ ਚਰਨਦਾਸ ਨੂੰ ਲੱਭਿਆ। ਜਦੋਂ ਉਹ ਚਰਨਦਾਸ ਨੂੰ ਘਰ ਲੈ ਕੇ ਆਏ ਤਾਂ ਉਸ ਦੇ ਹਾਲਾਤ ਦੇਖ ਕੇ ਸਾਰੇ ਹੈਰਾਨ ਰਹਿ ਗਏ। ਉਸ ਦੇ ਸਰੀਰ ਤੇ ਮੈਲ ਦੀਆਂ ਪਰਤਾਂ ਜੰਮੀਆਂ ਹੋਈਆਂ ਸਨ ਅਤੇ ਕੱਪੜੇ ਫਟੇ ਹੋਏ ਸਨ। ਪਿੰਡ ਵਾਲਿਆਂ ਨੇ ਉਸ ਨੂੰ ਨਹਿਲਾਇਆ, ਨਵੇਂ ਕੱਪੜੇ ਪਵਾਏ ਅਤੇ ਡਾਕਟਰ ਨੂੰ ਵਿਖਾਇਆ। ਡਾਕਟਰ ਨੇ ਦੱਸਿਆ ਕਿ ਚਰਨਦਾਸ ਦੀ ਮਾਨਸਿਕ ਹਾਲਾਤ ਸਦਮੇ ਕਾਰਨ ਬਹੁਤ ਖਰਾਬ ਹੋ ਚੁੱਕੀ ਸੀ, ਪਰ ਸਹੀ ਸੰਭਾਲ ਨਾਲ ਉਸ ਵਿੱਚ ਸੁਧਾਰ ਹੋ ਸਕਦਾ ਹੈ। ਜਦੋਂ ਚਰਨਦਾਸ ਦੀ ਹਾਲਾਤ ਕੁਝ ਸੁਧਰਨ ਲੱਗੀ, ਉਸੇ ਦੇ ਪਰਿਵਾਰ ਵਿੱਚ ਇੱਕ ਹੋਰ ਵੱਡਾ ਸਦਮਾ ਆਇਆ। ਉਸ ਦਾ ਪੁੱਤਰ ਗੁਰਪ੍ਰੀਤ ਸਿੰਘ, ਜੋ ਫੈਕਟਰੀ ਵਿੱਚ ਕੰਮ ਕਰਦਾ ਸੀ, ਅਤੇ ਸੜਕ ਹਾਦਸੇ ਦੇ ਵਿੱਚ ਮਾਰਿਆ ਗਿਆ। ਗੁਰਪ੍ਰੀਤ ਦੀ ਮੌਤ ਨੇ ਪਰਿਵਾਰ ਨੂੰ ਤੋੜ ਦਿੱਤਾ ਅਤੇ ਉਸ ਦੀ ਪਤਨੀ ਮਨਜੀਤ ਕੌਰ, ਜੋ ਦੋ ਬੱਚਿਆਂ ਦੀ ਮਾਂ ਸੀ, ਉਸ ਨੇ ਸੋਚਿਆ ਕਿ ਹੁਣ ਮੈਂ ਇਸ ਦੁੱਖ ਨੂੰ ਨਹੀਂ ਸਹਿ ਸਕਦੀ। ਉਸ ਨੇ ਆਪਣੇ ਬੱਚਿਆਂ ਨੂੰ ਲਿਆ ਅਤੇ ਚਰਨਦਾਸ ਨੂੰ ਛੱਡ ਕੇ ਆਪਣੇ ਪੇਕੇ ਘਰ ਚਲੀ ਗਈ। ਚਰਨਦਾਸ ਹੁਣ ਇਕੱਲਾ ਰਹਿ ਗਿਆ। ਉਸ ਦਾ ਘਰ, ਜੋ ਕਦੇ ਖੁਸ਼ੀਆਂ ਦੇ ਨਾਲ ਭਰਿਆ ਹੁੰਦਾ ਸੀ, ਹੁਣ ਵੀਰਾਨ ਹੋ ਗਿਆ। ਵਿਹੜੇ ਦੇ ਵਿੱਚ ਭੰਗ ਦੇ ਬੂਟੇ ਉੱਗ ਆਏ।
ਅਤੇ ਮਕਾਨ ਦੀ ਹਾਲਤ ਜਰਜਰ ਹੋ ਗਈ। ਚਰਨਦਾਸ ਦੀ ਮਾਨਸਿਕ ਹਾਲਤ ਫਿਰ ਤੋਂ ਖਰਾਬ ਹੋਣ ਲੱਗੀ। ਉਹ ਪਿੰਡ ਦੀਆਂ ਗਲੀਆਂ ਵਿੱਚ ਭਟਕਦਾ ਤੇ ਲੋਕ ਉਸ ਨੂੰ ਪਾਗਲ ਮਾਸਟਰ ਕਹਿ ਕੇ ਬੁਲਾਉਂਦੇ। ਐਦਾਂ ਉਸ ਦੇ ਹਾਲਾਤ ਬਣ ਗਏ, ਜੋ ਇਨਸਾਨ ਕਦੇ ਆਪਣੇ ਪਿੰਡ ਦੇ ਵਿੱਚ ਪੂਰੇ ਇੱਜ਼ਤ ਮਾਣ ਦੇ ਨਾਲ ਜਾਣਿਆ ਜਾਂਦਾ ਸੀ ਤੇ ਅੱਜ ਉਸ ਦੇ ਐਦਾਂ ਦੇ ਹਾਲਾਤ ਬਣ ਚੁੱਕੇ ਨੇ। ਇੱਕ ਦਿਨ ਇੱਕ ਗੈਰ ਸਰਕਾਰੀ ਸੰਗਠਨ, ਜੋ ਕਿ ਮਾਨਸਿਕ ਰੋਗੀਆਂ ਦੀ ਸੇਵਾ ਕਰਦਾ ਸੀ, ਉਸਨੇ ਚਰਨਦਾਸ ਦੀ ਹਾਲਤ ਦੀ ਖਬਰ ਸੁਣੀ। ਉਹਨਾਂ ਨੇ ਚਰਨਦਾਸ ਨੂੰ ਆਪਣੇ ਸੈਂਟਰ ਵਿੱਚ ਲੈ ਕੇ ਗਏ ਤੇ ਉੱਥੇ ਸਿਹਤ ਅਤੇ ਮਾਨਸਿਕ ਹਾਲਾਤ ਦੀ ਸੰਭਾਲ ਵੀ ਕੀਤੀ ਜਾਣ ਲੱਗੀ। ਡਾਕਟਰ ਅਤੇ ਸਮਾਜ ਸੇਵੀਆਂ ਦੀ ਮਿਹਨਤ ਦੇ ਨਾਲ ਚਰਨਦਾਸ ਦੀ ਹਾਲਤ ਵਿੱਚ ਹੁਣ ਹੌਲੀ-ਹੌਲੀ ਸੁਧਾਰ ਜੋ ਹੈ ਉਹ ਹੋਣ ਲੱਗਿਆ ਹੈ। ਸੋ ਤੁਹਾਡੀ ਇਸ ਵੀਡੀਓ ਦੇ ਬਾਰੇ ਕੀ ਰਾਏ ਹੈ? ਆਪਣੇ ਸੁਝਾਅ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦਿਓ ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰਿਓ। ਸੋ ਮਿਲਦੇ ਹਾਂ ਕਿਸੇ ਨਵੀਂ ਵੀਡੀਓ ਦੇ ਨਾਲ, ਉਦੋਂ ਤੱਕ ਤੁਸੀਂ ਇਸ ਚੈਨਲ ਨਾਲ ਜੁੜੇ ਰਹੋ। ਧੰਨਵਾਦ।